ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਅੱਜ ਅਸੀਂ ਲੈ ਕੇ ਆਏ ਹਾਂ ਜੀ ਰਿਮ ਵਿਕਾਊ ਨੇ ਜੌਂਡੀਅਰ ਦੇ 14 9 28 ਦੇ। ਭਰਾ ਦਾ ਕਹਿਣਾ ਹੈ ਕਿ 16 ਦੇ ਟਾਇਰ ਪਵਾਏ ਸੀ, ਰਿਮ ਚੇਂਜ ਕਰਤੇ। ਏਰੀਆ ਜੀ ਖੰਨਾ, ਲੁਧਿਆਣਾ। ਰਿਮਾਂ ਦਾ ਰੇਟ ਹੈ ਜੀ 15,000, 15,000 ਰੁਪਏ ਰਿਮਾਂ ਦਾ ਰੇਟ ਰੱਖਿਆ ਗਿਆ। ਏਰੀਆ ਖੰਨਾ, ਲੁਧਿਆਣਾ। 98145 99504, 98145 99504, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਰਿਮ 15,000 ਦੇ ਵਿੱਚ ਖਰੀਦ ਸਕਦੇ ਹੋ। ਬੂਫਰ ਵਿਕਾਊ ਹੈ ਜੀ, ਅਟੈਚ ਮਿਊਜ਼ਿਕ ਸਿਸਟਮ। ਬੂਫਰ ਵਿਕਾਊ ਹੈ, ਅਟੈਚ ਮਿਊਜ਼ਿਕ ਸਿਸਟਮ। ਰੇਟ ਹੈ ਜੀ 8500 ਰੁਪਏ, 8500 ਰੁਪਏ ਰੇਟ ਰੱਖੇ ਗਏ ਜੀ। ਏਰੀਆ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਫੋਨ ਨੰਬਰ ਨੋਟ ਕਰ ਲਓ ਜੀ, 88475 81233। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਬੂਫਰ ਹੈ ਜਿਹੜੇ ਅਟੈਚ ਮਿਊਜ਼ਿਕ ਸਿਸਟਮ 8500 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਇਹ ਮਾਲਕ ਦੇ ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਹੋ। ਹੈਪੀ ਸੀਡਰ ਵਿਕਾਊ ਆ। ਸਭ ਤੋਂ ਪਹਿਲਾਂ ਤੁਸੀਂ ਕੰਡੀਸ਼ਨ ਦੇਖ ਲਓ ਜੀ, ਬਹੁਤ ਵਧੀਆ ਕੰਡੀਸ਼ਨ ਦਾ। ਰੇਟ ਹੈ ਜੀ 30,000। ਏਰੀਆ ਪਿੰਡ ਕੋਲੀਆਂ ਬਾਲ ਨਵਾਂ, ਕਪੂਰਥਲਾ। 94170 76116, 94170 76116, ਇਸ ਨੰਬਰ ਤੇ ਫੋਨ ਕਰਕੇ ਹੈਪੀ ਸੀਡਰ 30,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਮਾਲਕ ਵੀਰ ਨੇ ਬਹੁਤ ਹੀ ਸੋਹਣੀ ਅਤੇ ਵੀਡੀਓ ਬਣਾ ਕੇ ਭੇਜੀ ਹੈ, ਤੁਹਾਨੂੰ ਜਾ ਕੇ ਵੀ ਦੇਖਣ ਦੀ ਲੋੜ ਨਹੀਂ, ਘਰ ਬੈਠੇ ਹੀ ਤੁਸੀਂ ਦੇਖ ਸਕਦੇ ਹੋ, ਜਾ ਕੇ ਸੌਦਾ ਕਰ ਸਕਦੇ ਹੋ। ਫੋਰਡ ਫਿਸਟਾ ਗੱਡੀ ਵਿਕਾਊ ਹੈ ਜੀ। ਗੱਡੀ 2008 ਮਾਡਲ ਹੈ, ਪਾਸਿੰਗ 2028 ਤੱਕ ਹੈ ਜੀ। ਏਰੀਆ ਅੰਮ੍ਰਿਤਸਰ ਹੈ। ਰੇਟ 1,30,000 ਰੁਪਏ ਡਿਮਾਂਡ ਹੈ ਜੀ, 1,30,000 ਰੁਪਏ ਡਿਮਾਂਡ ਰੱਖੀ ਗਈ ਹੈ ਤੇ ਬਾਕੀ ਤੁਸੀਂ ਜੋ ਜਾਓਗੇ, ਚੈੱਕ ਕਰਕੇ ਖਰੀਦੋਗੇ, ਬਾਕੀ ਉੱਪਰ ਨੀਚੇ ਹੋ ਜਾਂਦਾ ਹੈ। 99684 63103, 99684 63103, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਫੋਰਡ ਫਿਸਟਾ ਗੱਡੀ ਹੈ ਜਿਹੜੀ 1,30,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। 10 ਕਿੱਲੇ ਜ਼ਮੀਨ ਵਿਕਾਊ ਹੈ ਜੀ। ਡਬਲ ਰੋਡ, 33 ਫੁੱਟ ਰੋਡ ਤੇ 1 ਕਿੱਲਾ ਫਰੰਟ, 3 ਕਿੱਲੇ ਲਿੰਕ ਰੋਡ ਤੇ ਫਰੰਟ। ਕੱਲਿਆਂ ਦਾ ਖਾਤਾ ਹੈ, ਕੱਲਿਆਂ ਦਾ ਖਾਤਾ ਹੈ ਜੀ। 33 ਫੁੱਟ ਰੋਡ ਤੇ ਕਿੱਲਾ ਫਰੰਟ ਹੈ ਜੀ, 3 ਕਿੱਲੇ ਲਿੰਕ ਰੋਡ ਦਾ ਫਰੰਟ ਹੈ ਜੀ। ਤੇ ਇਹ ਬਹੁਤ ਵਧੀਆ ਜਗ੍ਹਾ ਜੀ, ਕਿਸੇ ਵੀ ਤਰ੍ਹਾਂ ਤੁਸੀਂ ਕੋਈ ਇੰਡਸਟਰੀ ਲਾਉਣੀ, ਜਿਵੇਂ ਕਿ ਫੈਕਟਰੀ ਹੋ ਗਿਆ, ਰੈਸਟੋਰੈਂਟ ਬਣਾਉਣਾ, ਇਹਦੇ ਲਈ ਬਹੁਤ ਵਧੀਆ ਜਗ੍ਹਾ ਹੈ ਤੇ ਸ਼ਹਿਰ ਦੇ ਜਮਾ ਨੇੜੇ ਹੈ ਜੀ। ਏਰੀਆ ਜੀ ਭੱਟੂ ਕਲਾਂ, ਫਤਿਹਾਬਾਦ। ਰੇਟ ਵੀਰ ਫੋਨ ਤੇ ਦੱਸਣਗੇ, ਫੋਨ ਨੰਬਰ ਵੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਤੁਸੀਂ ਚੈਨਲ ਦਾ WhatsApp number note ਕਰ ਲਓ ਜੀ, 9877988446, 9877988446, ਇਹ ਚੈਨਲ ਦਾ WhatsApp number ਹੈ ਜੀ। ਤੁਸੀਂ ਇਸ ਨੰਬਰ ਤੇ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣੀ ਹੈ ਤਾਂ ਇੱਕ ਤੁਸੀਂ ਵਧੀਆ ਫੁੱਲ ਸਕਰੀਨ ਦੀ ਵੀਡੀਓ ਬਣਾ ਕੇ ਭੇਜੋ, ਸਾਰੀ ਜਾਣਕਾਰੀ ਦਿਓ ਜੀ, ਤੇ ਉਸ ਤੋਂ ਬਾਅਦ ਤੁਹਾਡੀ ਐਡ ਜਿਹੜੀ ਚਲਾ ਦਿੱਤੀ ਜਾਊਗੀ। ਤੁਸੀਂ ਕੋਈ ਵੀ ਐਡ ਕਰਵਾ ਸਕਦੇ ਹੋ, ਜ਼ਮੀਨ, ਪਲਾਟ, ਕੋਠੀਆਂ, ਘਰ, ਮਸ਼ੀਨਰੀਆਂ, ਜਾਂ ਕੋਈ ਤੁਸੀਂ ਬਿਜ਼ਨਸ ਕਰ ਰਹੇ ਹੋ ਤੇ ਜਾਂ ਕੋਈ ਤੁਹਾਡੇ ਕੋਲੇ ਪੈਟਰੋਲ ਪੰਪ, ਕੋਈ ਫੈਕਟਰੀ ਹੈ, ਤਾਂ ਤੁਸੀਂ ਇਹ ਨੰਬਰ ਤੇ ਸਾਨੂੰ ਵੀਡੀਓ ਬਣਾ ਕੇ ਭੇਜ ਸਕਦੇ ਹੋ। ਸਾਰੀ ਜਾਣਕਾਰੀ ਦੇ ਕੇ ਫਿਰ ਤੁਹਾਡੀ ਐਡ ਜਿਹੜੀ ਚਲਾ ਦਿੱਤੀ ਜਾਊਗੀ ਜੀ। ਤੇ ਤੁਸੀਂ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ ਜੀ। 10 ਕਿੱਲੇ ਜ਼ਮੀਨ ਜਿਹੜੀ ਤੁਸੀਂ ਖਰੀਦਣੀ ਹੈ, ਆਹ ਨੰਬਰ ਤੇ ਕਾਲ ਕਰਨੀ ਹੈ, ਨੋਟ ਕਰ ਲਓ, 94666 68634, 94666 68634। ਇਸ ਨੰਬਰ ਤੇ ਫੋਨ ਕਰਕੇ 10 ਕਿੱਲੇ ਜ਼ਮੀਨ ਤੁਸੀਂ ਖਰੀਦ ਸਕਦੇ ਹੋ ਜੀ। ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ ਜੀ। ਕਈ ਵਾਰੀ ਭਰਾ ਵੀਡੀਓ ਦੇਖ ਕੇ ਕਹਿੰਦੇ ਨੇ ਕਿ ਆਹ ਮਤਲਬ ਜ਼ਮੀਨ ਦੇਖੀ ਸੀ ਜਾਂ ਕੋਠੀ ਦੇਖੀ ਸੀ, ਤਾਂ ਤੁਸੀਂ ਵੀਡੀਓ ਨੂੰ ਪੂਰਾ ਦੇਖਿਆ ਕਰੋ ਜੀ। ਉਹਦੇ ਵਿੱਚ ਹੀ ਮਾਲਕਾਂ ਦੇ ਨੰਬਰ ਦਿੱਤੇ ਹੁੰਦੇ ਨੇ, ਜੋ ਕਿ ਇੱਕ ਨੰਬਰ ਦਿੱਤਾ ਹੁੰਦਾ, ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣ ਦੇ ਲਈ ਸੰਪਰਕ ਕਰੋ। ਇਹ ਚੈਨਲ ਦਾ WhatsApp number ਹੈ, ਤੁਸੀਂ ਉੱਪਰ ਸਾਰੀ ਜਾਣਕਾਰੀ ਵਿਦ ਮਾਲਕਾਂ ਦੇ ਨੰਬਰ ਹੁੰਦੇ ਨੇ ਜੀ, ਤੁਸੀਂ ਉਹਨਾਂ ਤੇ ਗੱਲ ਕਰਿਆ ਕਰੋ। ਵੀਡੀਓ ਨੂੰ ਪੂਰਾ ਦੇਖੋਗੇ ਤਾਂ ਹੀ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚੂਗੀ। ਵੀਡੀਓ ਪੂਰਾ ਜ਼ਰੂਰ ਦੇਖਿਆ ਕਰੋ।
7 ਫੁੱਟੇ ਰੂਟਾਵੀਟਰ ਦੀ ਡਰਿੱਲ ਮਸ਼ੀਨ ਵਿਕਾਊ, ਸਮਰਾਲੇ ਦੀ ਪੰਮੀ ਦੀ ਬਣੀ ਹੋਈ। ਕਿਸੇ ਬੰਦੇ ਨੇ ਲੈਣੀ ਹੋਵੇ ਲੈ ਸਕਦਾ, ਗਰੰਟੀ ਆ ਇਹਦੀ, ਮਸ਼ੀਨ ਖਰਾਬੀ ਨਹੀਂ, ਆਪਦੀ ਚੈੱਕ ਕਰਕੇ, ਚਲਾ ਕੇ ਚੈੱਕ ਕਰਕੇ ਲਓ। ਇਹ ਵਿਕਾਊ ਆ 15,000 ਰੁਪਏ ਸਿਰਫ। ਆਪਦੇ 7 ਫੁੱਟੇ ਰੂਟਾਵੀਟਰ 'ਤੇ ਤੁਸੀਂ ਰੱਖ ਸਕਦੇ ਹੋ। ਮੇਰਾ ਨੰਬਰ ਹੈ 9876814125 ਨੰਬਰ ਹੈ ਮੇਰਾ, 9876814125 ਮੇਰਾ ਨੰਬਰ ਆ। ਇਹ ਤੇ ਨੰਬਰ 'ਤੇ ਸੰਪਰਕ ਕਰੋ, ਆਪਦੀ ਲੈ ਲਓ। ਚਾਹਵਾਨ ਹੋਵੇ। ਮੋਟਰਸਾਈਕਲ ਬੁਲਟ ਦੇ ਚੱਕੇ ਨੇ ਚਾਰ, ਚਾਰੇ ਵਿਕਾਊ ਨੇ। 500 ਰੁਪਇਆ ਇੱਕ ਇੱਕ ਚੱਕੇ ਦਾ। ਫਰੰਟ ਤੇ ਬਾਈਕ ਦੋਨੇ ਚੱਕੇ। ਨੰਬਰ ਹੈਗਾ 9876814125 ਫੋਨ ਨੰਬਰ। ਨਿਊ ਬਿਲਕੁਲ ਗੇਅਰਾਂ ਵਾਲਾ ਸਾਈਕਲ ਹੈਗਾ ਅਤੇ ਰੇਟ ਇਹਦਾ ਹੈਗਾ 6000 ਰੁਪਈਆ। ਇਹ ਨੰਬਰ, ਫੋਨ ਨੰਬਰ ਹੈਗਾ 9876814125, 9876814125 ਇਹਦਾ ਨੰਬਰ, ਫੋਨ ਨੰਬਰ ਆ। ਗੇਅਰਾਂ ਵਾਲਾ ਬਿਲਕੁਲ ਨਿਊ ਆ, ਜੇ ਕਿਸੇ ਨੂੰ ਵੀਰ ਨੂੰ ਚਾਹੀਦਾ ਹੋਵੇ ਤਾਂ ਲੈ ਸਕਦਾ। ਸਤਿ ਸ੍ਰੀ ਅਕਾਲ ਵੀਰ ਜੀ।